ਜਿਹੜੀ ਤੁਹਾਨੂੰ ਅੱਜ ਕਹਾਣੀ ਦੱਸਣ ਜਾ ਰਹੇ ਹਾਂ, ਇਹ ਮੱਧ ਪ੍ਰਦੇਸ਼ ਦੀ ਸੰਭਲ ਜ਼ਿਲ੍ਹੇ ਦੀ ਕਹਾਣੀ ਆ। ਇਹ ਜਿਹੜੇ ਤੁਸੀਂ ਫੋਟੋ 'ਚ ਦੇਖ ਰਹੇ ਹੋ, ਮੂੰਹ ਬੰਨੀ ਦੋ ਸ਼ਖਸ, ਇੱਕ ਔਰਤ ਤੇ ਇੱਕ ਮਰਦ, ਇਹਨਾਂ ਨੇ ਰਲ ਕੇ ਇੱਕ ਬੰਦੇ ਦਾ ਕਤਲ ਕੀਤਾ। ਇਹ ਔਰਤ ਨੇ ਆਪਦੇ ਘਰ ਵਾਲੇ ਦਾ ਕਤਲ ਕਰਤਾ। ਚੌਦਾਂ ਸਾਲ ਹੋ ਗਏ ਸੀ ਵਿਆਹ ਹੋਏ ਨੂੰ। ਆਸ਼ਕੀ ਦੇ ਮੈਟਰ 'ਚ ਪੈ ਕੇ ਇਹ ਬੰਦੇ ਨਾਲ ਰਲ ਕੇ ਉਹਦੇ ਸਿਰ 'ਚ ਰਾੜ ਮਾਰੀ, ਰਾੜ ਮਾਰ ਕੇ ਉਹਨੂੰ ਮਾਰਤਾ। ਮਾਰਨ ਤੋਂ ਬਾਅਦ ਇਹ ਦੋ ਜਾਣਿਆਂ ਨੇ ਫੇਰ ਮਿਕਸਚਰ ਲਿਆਂਦਾ ਤੇ ਉਹਦੇ ਛੋਟੇ ਛੋਟੇ ਟੁਕੜੇ ਕਰਕੇ ਤੇ ਉਹਨੂੰ ਇੱਕ ਬੈਗ 'ਚ ਪਾ ਲਿਆ। ਬੈਗ 'ਚ ਪਾ ਕੇ ਤੇ ਨਾਲੇ 'ਚ ਸੁੱਟਤਾ। ਜਦੋਂ ਉੱਤੇ ਲੋਕਾਂ ਨੇ ਲਾਸ਼ ਦੇਖੀ, ਇਹ ਲੋਕਾਂ ਨੇ ਨੇੜੇ ਥਾਣੇ ਨੂੰ ਇਤਲਾਹ ਕੀਤੀ, ਪੁਲਿਸ ਆ ਗਈ। ਪੁਲਿਸ ਨੂੰ ਨਹੀਂ ਪਤਾ ਲੱਗਣਾ ਸੀ ਵੀ ਕਿਹਦੀ ਲਾਸ਼ ਆ। ਉਹਦੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਉਹ ਜਦੋਂ ਹੱਥ ਲੱਭਿਆ, ਹੱਥ ਦੇ ਗੁੱਟ ਦੇ ਉੱਤੇ ਰਾਹੁਲ ਲਿਖਿਆ ਹੋਇਆ ਸੀ, ਟੈਟੂ। ਪੁਲਿਸ ਨੂੰ ਸ਼ੱਕ ਪੈ ਗਈ। ਪੁਲਿਸ ਨੇ ਪਤਾ ਕੀਤਾ ਵੀ ਰਾਹੁਲ ਇੱਥੇ ਨੇੜੇ ਤੇੜੇ ਕਿੱਥੇ ਆ। ਤਫਤੀਸ਼ ਕਰਦੇ ਕਰਦੇ ਇਹਨਾਂ ਦੇ ਘਰ ਤਾਈਂ ਪਹੁੰਚੀ। ਜਦੋਂ ਘਰੇ ਜਾ ਕੇ ਪੁੱਛਗਿੱਛ ਕੀਤੀ, ਇਹ ਕਹਿੰਦੇ ਸਾਨੂੰ ਪਤਾ ਨਹੀਂ, ਰਾਹੁਲ ਤਾਂ ਗਿਆ ਹੋਇਆ, ਦੋ ਦਿਨ ਹੋ ਗਏ। ਪੁੱਛਗਿੱਛ ਤੋਂ ਬਾਅਦ ਫਿਰ ਇਹਦੀ ਦਸ ਸਾਲ ਦੀ ਬੱਚੀ ਸੀ, ਉਹਨੂੰ ਫਿਰ ਪੁਲਿਸ ਨੇ ਜਦੋਂ ਪੁੱਛਿਆ, ਫਿਰ ਉਹਨੇ ਦੱਸਿਆ ਵੀ ਮੇਰੇ ਪਾਪਾ ਨਾਲ ਮੰਮੀ ਲੜਦੀ ਰਹਿੰਦੀ ਸੀ ਤੇ ਮੈਨੂੰ ਉਹ ਨਹੀਂ ਪਤਾ ਵੀ ਉਹਨੇ ਮਾਰਿਆ ਜਾਂ ਨਹੀਂ ਮਾਰਿਆ, ਪਰ ਲੜਦੀ ਜ਼ਰੂਰ ਸੀ। ਫਿਰ ਜਦੋਂ ਪੁਲਿਸ ਨੇ ਤਫਤੀਸ਼ ਜਾਰੀ ਕੀਤੀ ਪੂਰੀ ਤੇ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਸਖਤੀ ਨਾਲ, ਫਿਰ ਇਹ ਮੰਨ ਗਈ। ਫਿਰ ਇਹਨੇ ਨਾਲ ਆਪਦੇ ਯਾਰ ਦਾ ਨਾਂ ਵੀ ਲਿਆ ਤੇ ਫਿਰ ਇਹਨਾਂ ਨੇ ਦੱਸਿਆ ਵੀ ਅਸੀਂ ਉਹਨੂੰ ਐਂ ਮਾਰ ਕੇ, ਮਿਕਸਚਰ ਕਰਕੇ ਤੇ ਉਹਦੇ ਛੋਟੇ ਛੋਟੇ ਟੁਕੜੇ ਕਰਕੇ ਉਹਨੂੰ ਨਾਲੇ ਸੁੱਟਤਾ। ਹਿਸਾਬ ਨਾਲ ਵੀ ਚੌਦਾਂ ਸਾਲ ਵਿਆਹ ਤੋਂ ਬਾਅਦ ਵੀ ਆਸ਼ਕੀ ਦਾ ਭੂਤ, ਨਾਲ ਜਵਾਕ ਇੱਕ। ਫਿਰ ਜਦੋਂ ਕੁੜੀ ਨੂੰ ਸਾਰੀ ਗੱਲ ਦਾ ਪਤਾ ਲੱਗਿਆ, ਫਿਰ ਉਹ ਕੁੜੀ ਨੇ ਸਪੈਸ਼ਲ ਅਦਾਲਤ ਕੋਲੇ ਜਾ ਕੇ, ਜਦੋਂ ਹੁਣ ਪੇਸ਼ ਹੋਏ ਅਦਾਲਤ 'ਚ, ਉਹਨੇ ਫਿਰ ਕਿਹਾ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ ਜਿਨ੍ਹਾਂ ਨੇ ਮੇਰੇ ਪਾਪੇ ਨੂੰ ਮਾਰਿਆ। ਹੱਦ ਨਾਲੋਂ ਯਾਨੀ ਕਿ ਵੱਧ ਕ੍ਰਾਈਮ ਵਿਆਹੇ ਔਰਤਾਂ ਦਾ, ਵਿਆਹੁਤਿਆਂ ਦਾ ਹੋਈ ਜਾ ਰਿਹਾ ਹੁਣ। ਦਸ ਦਸ ਸਾਲ, ਬਾਰਾਂ ਬਾਰਾਂ ਸਾਲਾਂ ਬਾਅਦ ਭੂਤ ਸਵਾਰ ਹੋ ਚੱਲ ਗਿਆ ਆਸ਼ਕੀ ਦੇ। ਰੱਬ ਹੀ ਰਾਖਾ।